ਨਹੀਂ ਤਾਂ ਪਿਛਲੇ ਤੀਹ ਪੈਂਤੀ ਸਾਲ ਇੱਥੇ ਜਿਹੜੀ ਸਰਕਾਰ ਜੇ ਕਾਂਗਰਸ ਦੀ ਆ ਤਾਂ ਅਕਾਲੀਆਂ ਦਾ ਐਮ ਐਲ ਏ, ਜੇ ਅਕਾਲੀਆਂ ਦੀ ਸਰਕਾਰ ਆ ਤਾਂ ਕਾਂਗਰਸ ਦਾ ਐਮ ਐਲ ਏ, ਉਹ ਬੀੜੀ ਵੱਟਾ ਜਿਹਾ ਹੋਈ ਗਿਆ। ਤੀਹ ਪੈਂਤੀ ਸਾਲ ਸਾਰਾ ਵਿਕਾਸ ਆ ਜਿਹੜਾ ਉਹ ਬਰਨਾਲੇ ਦਾ, ਬਰਨਾਲੇ ਦੇ ਇਲਾਕੇ ਦਾ, ਭਾਵ ਸਾਰੇ ਜ਼ਿਲ੍ਹੇ ਦਾ ਹੀ ਮੈਂ ਤਾਂ ਕਹਿੰਦਾ ਵੀ ਉਹ ਰੁਕਿਆ ਰਿਹਾ।
ਤੁਹਾਡੇ ਨਾਲ ਵਾਲੇ ਸਾਥੀਆਂ ਨਾਲ, ਦੂਸਰੀਆਂ ਪਾਰਟੀਆਂ ਦੇ ਵਰਕਰਾਂ ਨਾਲ ਗੱਲ ਕਰ ਰਿਹਾ ਸੀਗਾ ਤਾਂ ਉਹਨਾਂ ਨੇ ਇੱਕ ਸਵਾਲ ਖੜਾ ਕੀਤਾ, ਕਹਿੰਦੇ ਵੀ ਮੀਤ ਹੇਅਰ ਦੀ ਬਰਨਾਲੇ ਨੂੰ ਦੇਣ ਕੀ ਆ?
ਔਰ ਮੈਂ ਸਾਰੇ ਪਿੰਡਾਂ 'ਚ ਬਰਨਾਲੇ ਜ਼ਿਲ੍ਹੇ ਦੇ ਗਿਆ, ਕੋਈ ਸੱਠ ਲੱਖ ਕਹਿ ਰਿਹਾ, ਕੋਈ ਅੱਸੀ ਲੱਖ ਕਹਿ ਰਿਹਾ। ਇਸ ਟਾਈਮ ਅਜੇ ਸਰਪੰਚਾਂ ਨੇ ਮੋਹਰ ਵੀ ਨਹੀਂ ਲਈ, ਸਹੁੰ ਨਹੀਂ ਚੁੱਕੀ ਬਰਨਾਲੇ ਵਾਲਿਆਂ ਨੇ ਤਾਂ ਖਾਸ ਕਰਕੇ, ਤੇ ਉਹਨਾਂ ਨੂੰ ਵਰਤਣ ਲਈ ਫੰਡ ਪਏ ਆ। ਔਰ ਇਹ ਜ਼ਿਲ੍ਹਾ ਸਾਡਾ barnala ਤਰਸਦਾ ਰਿਹਾ ਫੰਡਾਂ ਨੂੰ।
ਪਾਰਟੀ ਦੇ ਵਿੱਚੋਂ ਹੀ ਬਾਗੀ ਹੋ ਕੇ ਮੈਦਾਨ ਦੇ ਵਿੱਚ ਉਤਰੇ ਨੇ ਗੁਰਦੀਪ ਬਾਠ, ਉਹਨਾਂ ਦੀ ਬਗਾਵਤ ਦਾ ਕੋਈ ਅਸਰ ਪਊਗਾ ਉਹਨਾਂ ਦੇ?
ਔਰ ਬਾਠ ਨੇ ਲਾਲਚ ਕਰਿਆ, ਲਾਲਚ ਕਰਿਆ ਜੇ ਜ਼ਿਲ੍ਹਾ ਪ੍ਰਧਾਨਗੀ ਲਈ ਆ ਪਲਾਨਿੰਗ ਬੋਰਡ ਦਾ, ਉਹਨੇ ਜਿੱਦਣ ਉਹਨੂੰ ਚੇਅਰਮੈਨ ਲਾਉਂਦੇ ਸੀ ਉਦਣ ਇਕੱਠ ਕਰਦਾ ਆਪਦੇ ਜ਼ਿਲ੍ਹੇ ਦਾ ਵੀ ਲਓ ਜੀ ਮੇਰੀ ਪ੍ਰਧਾਨਗੀ ਛੱਡੀ, ਜਿਹਨੂੰ ਮਰਜ਼ੀ ਦਿਓ, ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਲੱਗਦਾ, ਜਾਂ ਮੈਂ ਪਲਾਨਿੰਗ ਬੋਰਡ ਨਹੀਂ ਲੈਣੀ, ਚੇਅਰਮੈਨ ਨਹੀਂ ਲੈਣੀ, ਉਹਦਾ ਮੈਨੂੰ ਇੱਕੋ ਹੀ ਚਾਹੀਦਾ। ਹੁਣ ਉਹ ਤੀਜਾ ਉਹਦਾ ਵੀ ਭਾਲਦਾ, ਇੰਨਾ ਲਾਲਚ।
ਬਰਨਾ ਕੀ ਕੀ ਬਰਨਾਲੇ ਦੇ ਵਿੱਚ ਕੋਈ ਟਿਕਟ ਦਾ ਹੱਕਦਾਰ ਹੈ ਨਹੀਂ ਸੀ ਮੀਤ ਤੋਂ ਬਾਅਦ?
ਹੋਵੇ ਨਾ ਹੋਵੇ ਉਹ ਪਾਰਟੀ ਨੇ ਦੇਖਣਾ, ਪਰ ਇਹ ਨਹੀਂ ਉਹ ਇਤਰਾਜ਼ ਉਹ ਕਰ ਸਕਦਾ ਵੀ ਮਹਿਲ ਕਲਾਂ ਹਲਕਾ, ਮਹਿਲ ਕਲਾਂ ਦਾ ਰਿਜ਼ਰਵ ਆ, ਉਹ ਤਾਂ ਰਹੂਗਾ। ਪਹਿਲੀ ਮੇਰੀ ਛਿਆਹਠ ਸਾਲ ਦੀ ਉਮਰ ਹੋ ਗਈ, ਮੈਂ ਛਿਆਹਠ ਸਾਲ ਤੋਂ ਦੇਖਦਾ ਵੀ ਰਿਜ਼ਰਵ ਆ ਉਹ। ਰਾਜੇ ਵੜਿੰਗ ਦੇ ਘਰ ਵਾਲੀ ਨੂੰ ਟਿਕਟ ਦੇ ਦਿੱਤੀ ਪਾਰਟੀ ਨੇ, ਕੀ ਉਹ ਪਰਿਵਾਰ 'ਚ ਨਹੀਂ ਟਿਕਟ? ਅੱਛਾ, ਇਹ ਬੋਲਦਾ ਮਾਸੀ ਦੇ ਲੜਕੇ ਨੂੰ, ਉਹ ਮਾਸੀ ਦਾ ਲੜਕਾ ਜੇ ਤੈਨੂੰ ਇੰਨੇ ਸਾਲ ਨਾਲ ਰਹਿਣਾ, ਤੈਨੂੰ ਹੁਣ ਤੱਕ ਉਹਨਾਂ ਦੀਆਂ ਰਿਸ਼ਤੇਦਾਰੀਆਂ ਦਾ ਨਹੀਂ ਪਤਾ। ਕਦੇ ਉਹ ਕਹਿੰਦਾ ਡਰਾਈਵਰ ਨੂੰ ਦੇਤੀ ਜੀ, ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ। ਇਹਦਾ ਮਤਲਬ ਉਹ ਆਪਦੇ ਆਪ ਨੂੰ ਕਹਾਉਂਦਾ ਮੈਂ ਦੁਨੀਆ 'ਚ ਵਿਚਰਿਆ ਜਾਂ ਬਰਨਾਲੇ 'ਚ ਵਿਚਰਿਆ, ਵਿਚਰਿਆ ਮੈਂ ਨਹੀਂ ਮੰਨਦਾ। ਸਾਡਾ ਮੋਦੀ ਤਾਂ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ ਹੀ ਕਰਦਾ, ਫਿਰ ਸਾਡੇ ਹੀ ਬੰਦੇ ਸਾਡੇ 'ਚ ਜਿਹੜੀ ਆ ਖਰੀਦ ਆ ਹੁਣ ਵੀ ਨੇੜ ਲੱਗੀ ਜਾਂਦੀ ਆ। ਮੈਂ ਕੱਲ੍ਹ ਚੰਡੀਗੜ੍ਹ ਤੱਕ ਗਿਆ ਔਰ ਬਹੁਤ ਮੰਡੀਆਂ ਖਾਲੀ ਹੋਣ ਵਾਲੀਆਂ, ਖਾਲੀ ਅੱਜ ਐਂਡ ਤੇ ਆ। ਇਹ ਖਰੀਦ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਖਤਮ ਹੋ ਸਕਦੀ ਸੀ। ਕਾਰਨ ਕੀ ਆ? ਸਾਡਾ ਜਿਹੜਾ ਸੈਲਰ ਭਾਈਚਾਰਾ ਉਹਨੂੰ ਇਹ ਆ ਤਰੇੜ ਪਊਗੀ, ਸੈੱਲ ਵਧੂਗੀ, ਸਤਾਰਾਂ ਮੋਇਸਚਰ ਨਹੀਂ ਆਊਗਾ।
barnala ਦਾ ਬਾਈ election ਅਖਾੜਾ ਅੱਜ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਗਈਆਂ ਵੋਟਾਂ ਪੈਣੀਆਂ। ਆਪੋ ਆਪਣੇ ਹਮਾਇਤੀਆਂ ਦੀਆਂ ਜਿਹੜੀਆਂ ਸਟਾ ਇੱਥੇ ਲੱਗ ਚੁੱਕੀਆਂ ਨੇ, ਪੋਲਿੰਗ ਬੂਥ ਲੱਗ ਚੁੱਕੇ ਨੇ ਆਪੋ ਆਪਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ। ਆਮ ਆਦਮੀ ਪਾਰਟੀ ਦੇ ਬੂਥ ਤੇ ਅਸੀਂ ਖੜੇ ਹਾਂ, ਜਿੱਥੇ ਇਸ ਤੋਂ ਪਹਿਲਾਂ ਅਸੀਂ ਵੇਖ ਰਹੇ ਸੀ ਕਿ ਵੱਖ-ਵੱਖ ਜਿਹੜੇ ਹੈਗੇ ਨੇ ਆਪਣੇ ਵੋਟਰ ਆਏ। ਗੱਲਬਾਤ ਕਰਾਂਗੇ, ਕਿਵੇਂ ਚੱਲ ਰਿਹਾ ਜੀ ਸਵੇਰ ਤੋਂ ਵੋਟਾਂ ਦਾ ਕੰਮ?
ਬਹੁਤ ਵਧੀਆ ਚੱਲ ਰਿਹਾ ਔਰ ਆਲੇ ਦੁਆਲੇ ਵੀ ਜਿੱਥੋਂ ਫੋਨ ਆ ਰਿਹਾ, ਵਧੀਆ ਰਿਸਪੌਂਸ ਦੇ ਫੋਨ ਆ ਰਹੇ ਆ ਔਰ ਚੰਗੀ ਸੁਭਾਵਨਾ ਵੀ ਜਿਵੇਂ ਮੀਤ ਹੇਅਰ ਨੇ ਇੱਥੋਂ ਲੀਡ ਕੀਤੀ ਸੀ, ਉਸੇ ਤਰ੍ਹਾਂ ਹੀ ਸਾਡਾ ਜਿਹੜਾ ਕੈਂਡੀਡੇਟ ਹਰਿੰਦਰ ਧਾਲੀਵਾਲ ਆ ਔਰ ਉਹ ਵੀ ਵਧੀਆ ਲੀਡ ਕਰੂਗਾ ਔਰ ਬਰਨਾਲੇ ਨੂੰ ਮੀਤ ਹੇਅਰ ਤੋਂ ਵੀ ਜ਼ਿਆਦਾ ਇਮਾਨਦਾਰ ਤੇ ਮਿਲ ਜੂਗਾ, ਕਹਿਣ ਦਾ ਮਤਲਬ ਐਮ ਐਲ ਏ।
ਹੂੰ ਹੂੰ ਹੂੰ
ਤੇ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਸੁਭਾਵਨਾ ਇਹ ਵੀ ਆ ਵੀ ਬਰਨਾਲੇ ਨੇ ਜੇ ਮੰਤਰੀ ਪਦ ਦਾ ਅਹੁਦਾ ਅਸਲ ਉਹ ਇਹਨੂੰ ਮਿਲ ਸਕਦਾ ਮੁੰਡੇ ਨੂੰ, ਹਰਿੰਦਰ ਧਾਲੀਵਾਲ ਨੂੰ। ਨਹੀਂ ਤਾਂ ਪਿਛਲੇ ਤੀਹ ਪੈਂਤੀ ਸਾਲ ਇੱਥੇ ਜਿਹੜੀ ਸਰਕਾਰ ਜੇ ਕਾਂਗਰਸ ਦੀ ਆ ਤਾਂ ਅਕਾਲੀਆਂ ਦਾ ਐਮ ਐਲ ਏ, ਜੇ ਅਕਾਲੀਆਂ ਦੀ ਸਰਕਾਰ ਆ ਤਾਂ ਕਾਂਗਰਸ ਦਾ ਐਮ ਐਲ ਏ, ਉਹ ਬੀੜੀ ਵੱਟਾ ਜਿਹਾ ਹੋਈ ਗਿਆ। ਤੀਹ ਪੈਂਤੀ ਸਾਲ ਸਾਰਾ ਵਿਕਾਸ ਆ ਜਿਹੜਾ ਉਹ ਬਰਨਾਲੇ ਦਾ, ਬਰਨਾਲੇ ਦੇ ਇਲਾਕੇ ਦਾ, ਭਾਵ ਸਾਰੇ ਜ਼ਿਲ੍ਹੇ ਦਾ ਹੀ ਮੈਂ ਤਾਂ ਕਹਿੰਦਾ ਵੀ ਉਹ ਰੁਕਿਆ ਰਿਹਾ। ਉਹਦੀਆਂ ਮਿਸਾਲਾਂ ਕੀ ਸੀ ਵੀ ਜਿੰਨੀਆਂ ਵੀ ਕਲੋਨੀਆਂ ਆਲੇ ਦੁਆਲੇ ਬਣੀਆਂ ਬਰਨਾਲੇ ਦੇ, barnala ਸ਼ਹਿਰ ਚੋਂ ਕੱਟੀਆਂ ਗਈਆਂ, ਉਹਨਾਂ 'ਚ ਅਕਸਰ ਜਿਹੜਾ ਕਲੋਨੀ ਕੱਟਦਾ ਹੁੰਦਾ ਸੀ ਉਹ ਕੱਚੀ ਜਿਹੀ ਸੜਕ ਬਣਾ ਦਿੰਦਾ ਹੁੰਦਾ ਸੀ। ਉਹ ਵੀਹ ਵੀਹ ਤੀਹ ਸਾਲ ਉਹੀ ਕੱਚੀ ਸੜਕਾਂ 'ਤੇ ਲੋਕ ਲੰਘਦੇ ਰਹਿੰਦੇ ਸੀ, ਖੱਡਿਆਂ 'ਚ ਡਿੱਗਦੇ ਰਹਿੰਦੇ ਸੀ। ਪਰ ਹੁਣ ਬਥੇਰਾ ਆਲੇ ਦੁਆਲੇ ਸਾਰੀਆਂ ਕਲੋਨੀਆਂ ਚੱਕਰ ਲਾਏ ਆ ਵੀ ਬੜੀ ਵਧੀਆ ਸੜਕਾਂ ਦਿਸੀਆਂ ਨੇ ਤੇ ਸਾਰੀ ਜਨਤਾ ਨੂੰ ਵੀ ਦੀ ਦਿਸ ਰਿਹਾ।
ਮੈਂ ਇੱਧਰ ਤੁਹਾਡੇ ਨਾਲ ਵਾਲੇ ਸਾਥੀਆਂ ਨਾਲ, ਦੂਸਰੀਆਂ ਪਾਰਟੀਆਂ ਦੇ ਵਰਕਰਾਂ ਨਾਲ ਗੱਲ ਕਰ ਰਿਹਾ ਸੀਗਾ, ਤਾਂ ਉਹਨਾਂ ਨੇ ਇੱਕ ਸਵਾਲ ਖੜਾ ਕੀਤਾ, ਕਹਿੰਦੇ ਵੀ ਮੀਤ ਹੇਅਰ ਦੀ ਬਰਨਾਲੇ ਨੂੰ ਦੇਣ ਕੀ ਆ?
ਬਰਨਾਲੇ ਨੂੰ ਮੈਂ ਤਾਂ ਕਹਿੰਦਾ ਵੀ ਜਿੰਨੇ ਵੀ ਐਮ ਪੀ ਹੁਣ ਤੱਕ ਹੋਏ ਆ ਜਾਂ ਐਮ ਐਲ ਏ ਹੋਏ ਆ, ਸਭ ਤੋਂ ਵੱਧ ਦੇਣ ਮੀਤ ਹੇਅਰ ਦੀ ਆ। ਔਰ ਮੈਂ ਸਾਰੇ ਪਿੰਡਾਂ 'ਚ ਬਰਨਾਲੇ ਜ਼ਿਲ੍ਹੇ ਦੇ ਗਿਆ, ਕੋਈ ਸੱਠ ਲੱਖ ਕਹਿ ਰਿਹਾ, ਕੋਈ ਅੱਸੀ ਲੱਖ ਕਹਿ ਰਿਹਾ। ਇਸ ਟਾਈਮ ਅਜੇ ਸਰਪੰਚਾਂ ਨੇ ਮੋਹਰ ਵੀ ਨਹੀਂ ਲਈ, ਸਹੁੰ ਨਹੀਂ ਚੁੱਕੀ ਬਰਨਾਲੇ ਵਾਲਿਆਂ ਨੇ ਤਾਂ ਖਾਸ ਕਰਕੇ, ਤੇ ਉਹਨਾਂ ਨੂੰ ਵਰਤਣ ਲਈ ਫੰਡ ਪਏ ਆ। ਔਰ ਇਹ ਜ਼ਿਲ੍ਹਾ ਸਾਡਾ barnala ਤਰਸਦਾ ਰਿਹਾ ਫੰਡਾਂ ਨੂੰ, ਤੇ ਮੀਤ ਹੇਅਰ ਦੇ ਸਮੇਂ ਦੇ ਆਉਣ ਤੋਂ ਫੰਡ ਆ ਜਿਹੜੇ ਉਹ ਬਹੁਤ, ਚਾਹੇ ਮੰਤਰੀ ਹੋਣ ਦੇ ਨਾਤੇ ਆ ਨਹਿਰੀ ਖਾਲੇ ਆ ਜਿਹੜੇ ਉਹ ਅੰਡਰਗਰਾਉਂਡ ਜੇ ਬਣਨ ਲੱਗੇ ਤਾਂ ਮੀਤ ਹੇਅਰ ਦੇ ਸਮੇਂ ਹੀ ਬਣਨ ਲੱਗੇ ਆ।
ਇੱਕ ਜਿਹੜੇ ਤੁਹਾਡੀ ਪਾਰਟੀ ਦੇ ਵਿੱਚੋਂ ਹੀ ਬਾਗੀ ਹੋ ਕੇ ਮੈਦਾਨ ਦੇ ਵਿੱਚ ਉਤਰੇ ਨੇ ਗੁਰਦੀਪ ਬਾਠ, ਉਹਨਾਂ ਦੀ ਬਗਾਵਤ ਦਾ ਕੋਈ ਅਸਰ ਪਊਗਾ ਉਹਨਾਂ ਦੇ ਆਉਣ ਕਰਕੇ?
ਉਹ ਉਹਨਾਂ ਦੀ ਬਗਾਵਤ ਦਾ ਮੈਂ ਤਾਂ ਠੀਕ ਆ, ਉਹਦੇ ਵਾਸਤੇ ਮਾੜੀ ਗੱਲ ਆ, ਕਿਉਂਕਿ ਜਿਹੜੀ ਟਿਕਟ ਆ ਉਹ ਇੱਕ ਨੂੰ ਹੀ ਮਿਲਦੀ ਹੁੰਦੀ ਆ। ਔਰ ਗੁਰਦੀਪ ਬਾਠ ਨੂੰ ਪਾਰਟੀ ਨੇ ਬਹੁਤ ਕੁਝ ਦੇਤਾ ਸੀ, ਉਹਨੂੰ ਜ਼ਿਲ੍ਹਾ ਪ੍ਰਧਾਨਗੀ, ਉਹਨੂੰ ਪਲਾਨਿੰਗ ਬੋਰਡ ਦਾ ਚੇਅਰਮੈਨ, ਪਲਾਨਿੰਗ ਬੋਰਡ ਦਾ ਚੇਅਰਮੈਨ ਵੀਰ ਜੀ ਡੀਸੀ ਸਾਹਿਬ ਦੀ ਕੁਰਸੀ ਦੇ ਬਰਾਬਰ ਬੈਠਾ ਹੁੰਦਾ, ਔਰ ਦਫ਼ਤਰ ਉਹਨੂੰ ਮਿਲਿਆ, ਔਰ ਅੱਸੀ ਹਜ਼ਾਰ ਤਨਖਾਹ ਵੀ ਕਹਿੰਦੇ ਮਿਲਦੀ ਆ, ਫਿਰ ਉਹਨੂੰ ਗਨਮੈਨ ਮਿਲਦੇ ਆ। ਅਜੇ ਹੋ ਸਕਦਾ ਜਿਹੜਾ ਸਾਡਾ ਐਮਪੀ ਆ ਉਹਨੂੰ ਦਫ਼ਤਰ ਕੋਈ ਨਾ ਹੀ ਮਿਲਿਆ ਹੋਵੇ, ਪਰ
ਉਂਝ ਟਿਕਟ ਦਾ ਹੱਕਦਾਰ ਸੀ ਗੁਰਦੀਪ ਜਾਂ ਨਹੀਂ?
ਇਹ ਪਾਰਟੀ ਨੇ ਦੇਖਣਾ, ਇਹ ਅਸੀਂ ਜਾਂ ਗੁਰਦੀਪ ਨੇ ਜਾਂ ਹੋਰ ਵਰਕਰਾਂ ਨੇ, ਉਹਨਾਂ ਨੇ ਕਿਸੇ ਨੇ ਨਹੀਂ ਦੇਖਣਾ। ਹਮੇਸ਼ਾ ਪਾਰਟੀ ਦੇਖਦੀ ਰਹੀ ਆ। ਆਮ ਦੇਖਦੇ ਕਾਂਗਰਸ ਦੀ ਆ, ਜਦੋਂ ਐਮ ਐਲ ਏ ਆ ਦੂਜੀਆਂ ਟਿਕਟਾਂ ਅਲਾਟਮੈਂਟ ਹੁੰਦੀਆਂ, ਉਹ ਦਿੱਲੀਓਂ ਲਿਸਟ ਕਲੀਅਰ ਹੋ ਕੇ ਆਉਂਦੀ ਆ, ਸਾਰੇ ਹੀ ਮੰਨਦੇ ਆ। ਅਕਾਲੀ ਦਲ ਦੀ ਲਿਸਟ ਕਲੀਅਰ ਹੁੰਦੀ ਆ ਤਾਂ ਸੁਖਬੀਰ ਬਾਦਲ ਹੋਰੀ ਕਰਦੇ ਆ, ਉਸੇ ਨੂੰ ਉਹ ਜੈਸ ਕਰਨੀ ਪੈਂਦੀ ਆ। ਔਰ ਜਿਹੜਾ ਪਾਰਟੀ ਨਾਲ ਕਦੇ ਨਹੀਂ ਖੜੂਗਾ ਉਹ ਧੋਖਾ ਹੀ ਖਾਊਗਾ।
ਮਤਲਬ ਮਤਲਬ ਜਿਵੇਂ ਤੁਸੀਂ ਅ, ਅਕਾਲੀ ਦਲ ਦਾ ਜ਼ਿਕਰ ਕੀਤਾ ਵੀ ਸੁਖਬੀਰ ਬਾਦਲ ਪਾਰਟੀ ਦੀਆਂ ਟਿਕਟਾਂ ਸਾਰੀਆਂ ਵੇਖਦੇ ਉੱਪਰੋਂ, ਤੁਸੀਂ ਦਿੱਲੀ ਦਾ ਜ਼ਿਕਰ ਕੀਤਾ, ਇਹਦਾ ਮਤਲਬ ਪੰਜਾਬ ਦੀਆਂ ਟਿਕਟਾਂ ਦਿੱਲੀੋਂ ਸੈਟਿੰਗ ਹੋ ਕੇ ਆਉਂਦੀ ਆ?
ਦਿੱਲੀਓਂ ਜਾਂ ਕਹਿਣ ਦਾ ਪਾਰਟੀ ਜਿਹੜੀ ਕਹਿਣ ਦਾ ਇਹ ਪਾਰਟੀ ਨੂੰ ਵੀ ਕੋਈ ਚਲਾਉਣ ਵਾਲਾ ਬੈਠਾ, ਬੋਰਡ ਹੀ ਆ, ਉਹ ਬੋਰਡ ਹੀ ਕਹਿੰਦੇ ਆ, ਪੰਜ ਮੈਂਬਰ, ਦਸ ਮੈਂਬਰ, ਚਾਹੇ ਵੀਹ ਮੈਂਬਰ ਹੋਣ, ਉਹਨਾਂ ਨੇ ਸਾਰੇ ਜ਼ਿਲ੍ਹਿਆਂ ਦੀ ਪੜਚੋਲ ਕਰਨੀ ਆ, ਕਿਹਨੂੰ ਦੇਣੀ ਆ,
ਦਿੱਲੀ ਵਾਲੇ ਕਰਦੇ ਆ ਕਿ ਪੰਜਾਬ ਵਾਲੇ?
ਪੰਜਾਬ ਵਾਲੇ ਰੈਫਰ ਕਰਕੇ ਭੇਜਣਗੇ।
ਮਤਲਬ ਟਿਕਟਾਂ ਉੱਪਰੋਂ ਦਿੱਲੀ ਤੋਂ ਵੰਡੀਆਂ ਜਾਂਦੀਆਂ।
ਟਿਕਟ ਜੋ ਪੰਜਾਬ ਨੇ ਲਿਖਿਆ, ਟਿਕਟਾਂ ਉਹਨਾਂ ਬੰਦਿਆਂ ਨੂੰ ਹੀ ਮਿਲੀਆਂ।
ਕਿਉਂਕਿ ਅ, ਗੁਰਦੀ ਜਦੋਂ ਅਸੀਂ ਅ, ਤੁਹਾਡਾ ਅਖਾੜਾ ਹਲੇ ਭਖਿਆ ਨਹੀਂ ਸੀਗਾ ਵੋਟਾਂ ਵਾਲਾ, ਅਸੀਂ ਬਰਨਾਲੇ ਆਏ ਸੀ, ਕਵਰੇਜ ਕਰਨ ਆਏ ਸੀ, ਪਿੰਡਾਂ 'ਚ ਜਾਂਦੇ ਸੀ, ਅ, ਸਾਡੀ ਗੁਰਦੀਪ ਬਾਠ ਨਾਲ ਗੱਲ ਹੋਈ ਸੀ, ਉਹਨਾਂ ਨੇ ਇੱਕ ਇਹ ਗੱਲ ਕਹੀ ਸੀ, ਕਹਿੰਦੇ ਵੀ ਜਿਹੜੇ ਹਰਿੰਦਰ ਸਿੰਘ ਧਾਲੀਵਾਲ ਜਿਨ੍ਹਾਂ ਨੂੰ ਟਿਕਟ ਮਿਲੀ ਆ, ਠੀਕ ਆ ਨਾ, ਵੀ ਇਹ ਇਹਨਾਂ ਦਾ ਪਿੰਡ ਇਹ ਮਹਿਲ ਕਲਾਂ ਹਲਕੇ ਨੂੰ ਬਿਲੋਂਗ ਕਰਦੇ ਨੇ, ਉੱਥੋਂ ਦੇ ਰਹਿਣ ਵਾਲੇ ਨੇ, ਦੂਸਰੇ ਹਲਕੇ ਚੋਂ ਲਿਆ ਕੇ ਇੱਥੇ ਉਤਾਰੇ ਗਏ ਨੇ।
ਨਹੀਂ ਕੀ ਉਹਨੇ ਕੋਈ ਗਲਤ ਕੰਮ ਕਰਤਾ ਜਨਮ ਲੈ ਕੇ ਸੀਨੀਵਾਲ ਚ? ਜ਼ਿਲ੍ਹਾ ਤਾਂ barnala ਹੈ, ਦੂਜੀਆਂ ਸਟੇਟਾਂ 'ਚ ਜਾ ਕੇ ਸਾਡਾ ਸਾਈੜਿਆਂ ਵਾਲਾ ਸੱਤ ਜਗ੍ਹਾ ਖੜਿਆ ਸੀ ਐਮਪੀ। ਕੀ ਇਹਦਾ ਮਤਲਬ ਦੂਜੀਆਂ ਸਟੇਟਾਂ ਵਾਲੇ ਚੈਕ ਚਿਕਮਗਲੂਰ ਜਾਂ ਯੂਪੀ ਦੀਆਂ ਉਹ ਕਹਿਣ ਇੱਥੇ ਕਿਉਂ ਆਇਆ? ਇਹ ਕੋਈ ਜ਼ਰੂਰੀ ਨਹੀਂ ਆ। ਜਿਹੜਾ ਭਾਰਤ ਦਾ ਵਸਨੀਕ ਆ ਉਹ ਕਿਤੇ ਵੀ ਚੋਣ ਲੜ ਸਕਦਾ। ਸਾਡਾ ਮਨਮੋਹਨ ਸਿੰਘ ਜਾ ਕੇ ਅਸਾਮ 'ਚ ਆਪਦੀ ਉਹ ਰਾਜ ਸਭਾ ਦੀ ਚੋਣ ਲੜਦਾ ਰਿਹਾ, ਇਹਦਾ ਮਤਲਬ ਉਹ ਉਹ ਪ੍ਰਧਾਨ ਮੰਤਰੀ ਬਣਦਾ ਨਾ? ਇਹ ਇਹ ਗਲਤ ਆ ਉਹਦੀ। ਇਹਦਾ ਮਤਲਬ ਇਕੱਲੇ ਬਰਨਾਲੇ ਨੂੰ ਨਹੀਂ ਦਿੱਤਾ, ਬਰਨਾਲੇ ਤੋਂ ਬਾਹਰ ਕੋਈ ਵਰਕਰ ਹੈ ਨਹੀਂਗਾ ਜਾਂ ਉਦੋਂ ਵਧੀਆ ਵਰਕਰ ਹੈ ਨਹੀਂਗਾ, ਸਫਲ ਵਰਕਰ ਵੀ ਹੈਗੇ।
ਨਹੀਂ, ਬਰਨਾ ਕੀ ਕੀ ਬਰਨਾਲੇ ਦੇ ਵਿੱਚ ਕੋਈ ਟਿਕਟ ਦਾ ਹੱਕਦਾਰ ਹੈ ਨਹੀਂ ਸੀ ਮੀਤ ਤੋਂ ਬਾਅਦ?
ਹੋਵੇ ਨਾ ਹੋਵੇ ਉਹ ਪਾਰਟੀ ਨੇ ਦੇਖਣਾ, ਪਰ ਇਹ ਨਹੀਂ ਉਹ ਇਤਰਾਜ਼ ਉਹ ਕਰ ਸਕਦਾ ਵੀ ਮਹਿਲ ਕਲਾਂ ਹਲਕਾ, ਮਹਿਲ ਕਲਾਂ ਤਾਂ ਰਿਜ਼ਰਵ ਆ, ਉਹ ਤਾਂ ਰਹੂਗਾ। ਪਹਿਲੀ ਮੇਰੀ ਛਿਆਹਠ ਸਾਲ ਦੀ ਉਮਰ ਹੋ ਗਈ, ਮੈਂ ਛਿਆਹਠ ਸਾਲ ਤੋਂ ਦੇਖਦਾ ਵੀ ਰਿਜ਼ਰਵ ਆ, ਉਹ ਉਹ ਜਨਰਲ ਹੋਣਾ ਹੀ ਨਹੀਂ। ਜਨਰਲ ਮੈਨੂੰ ਤਾਂ ਲੱਗਦਾ barnala ਵੀ ਆ ਜਿਹੜਾ ਇਹ ਨਾ ਐਸਸੀ ਹੋ ਜੇ, ਆਉਣ ਵਾਲੇ ਸਮਿਆਂ 'ਚ ਇਹ ਵੀ ਇਹ ਨਹੀਂ ਪਤਾ ਤਿੰਨੇ ਹੀ ਹਲਕੇ ਐਸਸੀ ਹੋ ਜਾਣ, ਫਿਰ ਬਾਠ ਕੱਢ ਲਿਆ ਕਰੇ ਜਿੱਥੇ ਖੜਦਾ। ਔਰ ਬਾਠ ਨੇ ਲਾਲਚ ਕਰਿਆ, ਲਾਲਚ ਕਰਿਆ ਜੇ ਜ਼ਿਲ੍ਹਾ ਪ੍ਰਧਾਨਗੀ ਲਈ ਆ ਪਲਾਨਿੰਗ ਬੋਰਡ ਦਾ, ਉਹਨੇ ਜਿੱਦਣ ਉਹਨੂੰ ਚੇਅਰਮੈਨ ਲਾਉਂਦੇ ਸੀ ਉਦਣ ਇਕੱਠ ਕਰਦਾ ਆਪਦੇ ਜ਼ਿਲ੍ਹੇ ਦਾ ਵੀ ਲਓ ਜੀ ਮੇਰੀ ਪ੍ਰਧਾਨਗੀ ਛੱਡੀ, ਜਿਹਨੂੰ ਮਰਜ਼ੀ ਦਿਓ, ਮੈਂ ਪਲਾਨਿੰਗ ਬੋਰਡ ਦਾ ਚੇਅਰਮੈਨ ਲੱਗਦਾ, ਜਾਂ ਮੈਂ ਪਲਾਨਿੰਗ ਬੋਰਡ ਨਹੀਂ ਲੈਣੀ, ਚੇਅਰਮੈਨ ਨਹੀਂ ਲੈਣੀ, ਉਹਦਾ ਮੈਨੂੰ ਇੱਕੋ ਹੀ ਚਾਹੀਦਾ। ਹੁਣ ਉਹ ਤੀਜਾ ਉਹਦਾ ਵੀ ਭਾਲਦਾ ਸੀ। ਇੰਨਾ ਲਾਲਚ।
ਪਾਰਟੀ ਦੇ ਵਿੱਚ ਅਹੁਦੇ ਤਾਂ ਦੋ ਦੋ ਤਿੰਨ ਤਿੰਨ ਹੋਰਾਂ ਕੋਲੇ ਵੀ ਬਹੁਤ ਹੈਗੇ ਨੇ।
ਜਿਹੜੀ ਗੱਲ ਇਹ ਇੱਥੇ ਕਰ ਰਹੇ ਆ, ਇਹਨੇ ਬਾਠ ਨੇ ਇਹੀ ਇਤਰਾਜ਼ ਕਰਿਆ ਮਾਸੀ ਦਾ।
ਤੁਹਾਡੇ ਹੇਠਾਂ ਤੋਂ ਲੈ ਕੇ ਉੱਪਰ ਸੁਪਰੀਮੋ ਤੱਕ ਦੋ ਦੋ ਅਹੁਦੇ ਨੇ। ਕੇਜਰੀਵਾਲ ਸਾਹਿਬ ਮੁੱਖ ਮੰਤਰੀ ਵੀ ਸੀਗੇ, ਪਾਰਟੀ ਦੇ ਪ੍ਰਧਾਨ ਵੀ ਸੀਗੇ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਵੀ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਨੇ।
ਨਹੀਂ ਠੀਕ ਆ, ਮੈਂ ਤਾਂ ਕਹਿਣਾ ਵੀ ਉਹ ਉਹ ਚਲਾਉਣ ਨਾਲ ਦੇਖੋ, ਜੇ ਬਾਨਵੇਂ ਐਮ ਐਲ ਏ ਆਏ ਆ, ਉਹ ਭਗਵੰਤ ਮਾਨ ਦੇ ਮੂੰਹ ਨੂੰ ਆਏ ਆ ਉਸ ਸਮੇਂ, ਹੋ ਸਕਦਾ ਇਹਨੇ ਨਾ ਹੀ ਆਉਂਦੇ, ਪਰ ਇਹ ਕੋਈ ਜ਼ਰੂਰੀ ਨਹੀਂ। ਬਾਠ ਭਗਵੰਤ ਮਾਨ ਬਣ ਗਿਆ ਕਿ ਕੇਜਰੀਵਾਲ ਬਣ ਗਿਆ, ਮੰਨਦੇ ਹੋ ਤੁਸੀਂ? ਨਹੀਂ, ਕਿਉਂਕਿ ਕਿਸੇ ਨੂੰ ਦੋ ਵੀ ਦੇਣੇ ਪੈਂਦੇ ਆ। ਫਿਰ ਹਰ ਇੱਕ ਜਗ੍ਹਾ ਚੱਬੇਵਾਲ ਤੋਂ ਆ, ਉਹ ਡਾਕਟਰ ਐਮਪੀ ਆ, ਉਹ ਤੇ ਬੇਟੇ ਨੂੰ ਮਿਲ ਗਈ, ਕੀ ਵੀ ਉਹ ਘਰ 'ਚ ਟਿਕਟ ਨਹੀਂ ਸੀ ਹੈ? ਰਾਜਾ ਵੜਿੰਗ ਦੇ ਘਰ ਵਾਲੀ ਨੂੰ ਟਿਕਟ ਦੇ ਦਿੱਤੀ ਪਾਰਟੀ ਨੇ, ਕੀ ਉਹ ਪਰਿਵਾਰ 'ਚ ਨਹੀਂ ਟਿਕਟ? ਅੱਛਾ, ਇਹ ਬੋਲਦਾ ਮਾਸੀ ਦੇ ਲੜਕੇ ਨੂੰ, ਉਹ ਮਾਸੀ ਦਾ ਲੜਕਾ ਜੇ ਤੈਨੂੰ ਇੰਨੇ ਸਾਲ ਨਾਲ ਰਹਿਣਾ, ਤੈਨੂੰ ਹੁਣ ਤੱਕ ਉਹਨਾਂ ਦੀਆਂ ਰਿਸ਼ਤੇਦਾਰੀਆਂ ਦਾ ਨਹੀਂ ਪਤਾ। ਕਦੇ ਉਹ ਕਹਿੰਦਾ ਡਰਾਈਵਰ ਨੂੰ ਦੇਤੀ ਜੀ, ਕਦੇ ਕੁਛ ਕਹਿ ਦਿੰਦਾ, ਕਦੇ ਕੁਛ ਕਹਿ ਦਿੰਦਾ। ਇਹਦਾ ਮਤਲਬ ਉਹ ਆਪਦੇ ਆਪ ਨੂੰ ਕਹਾਉਂਦਾ ਮੈਂ ਦੁਨੀਆ 'ਚ ਵਿਚਰਿਆ ਜਾਂ barnala 'ਚ ਵਿਚਰਿਆ, ਵਿਚਰਿਆ ਮੈਂ ਨਹੀਂ ਮੰਨਦਾ। ਜੇ ਉਹਨੂੰ ਅਜੇ ਤੱਕ ਹਰਿੰਦਰ ਦੀ ਰਿਸ਼ਤੇਦਾਰੀ ਦਾ ਹੀ ਨਹੀਂ ਪਤਾ ਲੱਗਿਆ ਵੀ ਹੈ ਕਿ ਨਹੀਂ ਹੈ। ਨੰਬਰ ਦੋ, ਬਾਠ ਮਗਰੋਂ ਆਉਂਦਾ, ਜਦੋਂ ਅੰਨਾ ਹਜ਼ਾਰੇ ਨੇ ਰਾਮਲੀਲਾ ਗਰਾਊਂਡ 'ਚ ਉੱਥੇ ਦਿੱਲੀ ਧਰਨਾ ਲਾਇਆ ਸੀ, ਹਰਿੰਦਰ ਤੇ ਮੀਤ ਯਾਰ ਉਦੋਂ ਦੇ ਇਕੱਠੇ ਆ ਉੱਥੇ ਧਰਨੇ 'ਚ। ਇਹ ਤਾਂ ਕੱਲ੍ਹ ਆਇਆ, ਇਹ ਕਿਵੇਂ ਕਹਿੰਦਾ ਅਸੀਂ ਦੇਖਿਆ ਨਹੀਂ? ਕਦੇ ਕਹਿੰਦਾ ਨਾ ਇਹ ਤਾਂ ਡਰਾਈਵਰ ਸੀ। ਉਹ ਯਾਰ ਡਰਾਈਵਰ ਦੇਖੋ, ਇੱਕ ਬਰਾਬਰ ਦੇ ਬੰਦੇ ਹੋਣ, ਇੱਕ ਡਰਾਈਵਰੀ ਵੀ ਕਰ ਲੂ। ਸਾਡੇ ਮਲਕੀਤ ਸਿੰਘ ਕੀਤੂ ਡਰਾਈਵਰੀ ਖੁਦ ਕਰਦੇ ਰਹੇ ਆ, ਉਹ ਵਿਸ਼ਵਾਸ ਹੀ ਨਹੀਂ ਸੀ ਕਰਦੇ ਡਰਾਈਵਰ ਤੇ। ਸਰਕਾਰ ਨੇ ਡਰਾਈਵਰ ਤਾਂ ਉਹਨਾਂ ਨੂੰ ਵੀ ਦਿੱਤਾ ਸੀ। ਇਹ ਮਲਕੀਤ ਸਿੰਘ ਕੀਤੂ ਬਣਨ ਨੂੰ ਫਿਰਦਾ, ਪਰ ਉਹ ਬਣਿਆ ਨਹੀਂ ਜਾ ਸਕਦਾ।
ਜੀ, ਇੱਧਰ ਆਪਾਂ ਨਾਲ ਹੋਰ ਸਾਥੀਆਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਕਾਫੀ ਲੰਬੀ ਹੋਈ ਇਹਨਾਂ ਨਾਲ। ਸਾਰਾ ਜੇ ਚੋਣ ਦਾ ਆਪਾਂ ਅਰਕ ਕੱਢ ਗਏ, ਕਿਵੇਂ ਵੇਖਦੇ ਹੋ ਜਿੱਤ ਨੂੰ? ਤੁਹਾਡਾ ਮੁਕਾਬਲਾ ਉਹ ਜਿਹੜੇ ਬਾਕੀ ਤਿੰਨ ਸਾਥੀ ਬੈਠੇ ਕਿਹਨਾਂ ਨਾਲ ਲੱਗਦਾ?
ਸਾਡਾ ਮੁਕਾਬਲਾ ਤਾਂ ਕਾਂਗਰਸ ਨਾਲ ਲੱਗਦਾ ਜੀ, ਕਾਂਗਰਸ ਨਾਲ, ਹਾਂਜੀ।
ਹੈ ਕਾਲਾ ਢਿੱਲੋਂ ਨਾਲ। ਹੂੰ
ਬਾਕੀ ਹੁਣ ਲੋਕਾਂ ਨੇ ਕਰਨਾ ਜਿਵੇਂ ਕਰ ਦੇਣਗੇ, ਸਾਨੂੰ ਮਨਜ਼ੂਰ।
ਹੋਰ ਕੋਈ ਖਾਸ ਗੱਲਬਾਤ ਜਿਹੜਾ ਤੁਹਾਨੂੰ ਲੱਗਦਾ ਵੀ ਤੁਸੀਂ ਉਹਨਾਂ ਤੋਂ ਵੱਖ ਹੋ, ਹਲਕੇ ਦੇ ਵਿੱਚ ਤੁਹਾਨੂੰ ਲੋਕ ਪਹਿਲ ਦੇ ਆਧਾਰ ਤੇ ਚੁਣਨਗੇ?
ਕਿੰਨਾ ਤੋਂ ਜੀ?
ਸਰਕਾਰ ਦੇ ਕੋਈ ਕੰਮਾਂ ਨੂੰ ਵੇਖ ਕੇ ਕਿਹੜੇ ਕਿਹੜੇ ਕੰਮ ਆ ਜਿਹੜੇ ਲੋਕ ਵੀ ਹਾਂ ਪਹਿਲ ਦੇ ਆਧਾਰ ਤੇ ਤੁਹਾਨੂੰ ਮੌਕਾ ਦੇਣਗੇ ਦੁਬਾਰਾ ਇਸ ਹਲਕੇ ਤੋਂ?
ਪਰ ਇਹ ਕੰਮ ਸਾਡਾ ਸਾਰੇ ਹੋ ਹੀ ਜਾਂਦੇ ਨੇ ਜੀ ਇਲਾਕੇ ਦੇ, ਆਪੇ ਪਾਉਣਗੇ ਲੋਕ ਵੋਟ ਜੀ।
ਵਿਕਾਸ ਦੇ ਨਾਂ ਤੇ ਵੋਟਾਂ ਮੰਗੀਆਂ ਸੀ, ਆ ਵਿਕਾਸ ਦੇ ਨਾਂ ਤੇ ਵੋਟਾਂ ਮੰਗੀਆਂ ਸੀ, ਤਾਂ ਕੋਈ ਮੰਗੀ ਨਹੀਂ।
ਵਿਕਾਸ ਪ- ਹੋਈ ਜਾਂਦਾ, ਵੋਟ ਪਈ ਜਾਂਦੀ ਹੈ। ਹਾਂਜੀ।
ਇੱਕ ਮੈਂ ਤੁਹਾਡੇ ਕੋਲੇ ਦੁਬਾਰਾ ਆਵਾਂਗਾ, ਤੁਸੀਂ ਜਥੇਬੰਦੀ ਨਾਲ ਜੁੜੇ ਹੋਏ ਹੋ, ਕਿਸਾਨ ਜਥੇਬੰਦੀ ਨਾਲ। ਕਿਸਾਨਾਂ ਦਾ ਜਿਹੜਾ ਹੈਗਾ ਗਾ ਐਤਕੀ ਕਾਫੀ ਝੋਨੇ ਦੇ ਪੱਖ ਤੋਂ ਮੰਡੀਆਂ ਦੇ ਵਿੱਚ ਬੁਰਾ ਹਾਲ ਦੇਖਣ ਨੂੰ ਮਿਲਿਆ। ਉਹਦੇ ਵਿੱਚ ਬੇਸ਼ੱਕ ਆਪਾਂ ਇੱਕ ਸਰਕਾਰ ਨੂੰ ਦੋਸ਼ੀ ਨਹੀਂ ਮੰਨ ਸਕਦੇ, ਨਾ ਪੰਜਾਬ ਸਰਕਾਰ ਨੂੰ, ਉਹਦੇ ਵਿੱਚ ਬਹੁਤ ਸਾਰੇ ਕਾਰਨ ਨੇ, ਹਨਾ। ਤੇ ਕੀ ਇਸ ਵਜ੍ਹਾ ਦਾ ਇਸ ਇਹਨਾਂ ਵੋਟਾਂ ਤੇ ਅਸਰ ਪਊਗਾ barnala ਏ ਦੇ ਵਿੱਚ?
ਨਹੀਂ ਪੈਂਦਾ ਜੀ। ਕਾਰਨ ਕੀ ਆ, ਅੱਗੇ ਵਾਲਾ ਵੋਟਰ ਨਹੀਂ ਹੁਣ, ਹੁਣ ਸਭ ਸਿੱਖਿਅਤ ਵੋਟਰ ਆ। ਜੇ ਚੱਕਿਆ ਨਹੀਂ ਚੌਲ ਸਾਡਾ ਤਾਂ ਮੋਦੀ ਸਰਕਾਰ ਨੇ ਨਹੀਂ ਚੱਕਿਆ, ਮੋਦੀ ਸਰਕਾਰ ਆ ਇਹ ਚੀਜ਼ ਦੀ ਜ਼ਿੰਮੇਵਾਰ। ਨੰਬਰ ਦੋ, ਪੁਰਾਣੀ ਚੱਕ ਕੇ ਦੇਖ ਲਓ ਤੁਸੀਂ, ਜਦੋਂ ਸੈਲਰ ਵਾਲਾ ਤੇ ਆੜ੍ਹਤੀਆ ਮਿਲ ਜਾਵੇ, ਕਲੱਬਿੰਗ ਹੋ ਜੇ ਇਹਨਾਂ ਦੀ, ਦੋਨੋਂ ਮਿਲ ਜਾਣ, ਫਿਰ ਇਹ ਲਮਕਾਉਣ 'ਚ ਇਹਨਾਂ ਨੂੰ ਫਾਇਦਾ, ਖਰੀਦ ਲਮਕਾਉਣ 'ਚ ਫਾਇਦਾ। ਕਾਰਨ ਕੀ ਆ, ਇਹ ਸਾਡਾ ਮੋਦੀ ਤਾਂ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦਾ ਹੀ ਕਰਦਾ, ਫਿਰ ਸਾਡੇ ਹੀ ਬੰਦੇ ਸਾਡੇ 'ਚ ਜਿਹੜੀ ਆ ਖਰੀਦ ਆ ਹੁਣ ਵੀ ਨੇੜ ਲੱਗੀ ਜਾਂਦੀ ਆ। ਮੈਂ ਕੱਲ੍ਹ ਚੰਡੀਗੜ੍ਹ ਤੱਕ ਗਿਆ ਔਰ ਬਹੁਤ ਮੰਡੀਆਂ ਖਾਲੀ ਹੋਣ ਵਾਲੀਆਂ, ਖਾਲੀ ਅੱਜ ਐਨ ਐਂਡ 'ਤੇ ਆ। ਇਹ ਖਰੀਦ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਵੀ ਖਤਮ ਹੋ ਸਕਦੀ ਸੀ। ਕਾਰਨ ਕੀ ਆ, ਸਾਡਾ ਜਿਹੜਾ ਸੈਲਰ ਭਾਈਚਾਰਾ ਉਹਨੂੰ ਇਹ ਆ ਤਰੇੜ ਪਊਗੀ, ਸੈੱਲ ਵਧੂਗੀ, ਸਤਾਰਾਂ ਮੋਇਸਚਰ ਨਹੀਂ ਆਊਗਾ। ਮੈਂ ਕਹਿੰਦਾ ਵੀ ਚਾਹੇ ਮਹੀਨਾ ਹੋਰ ਇੱਥੇ ਖੰਡਿਆਈ ਜਾਇਓ, ਸਤਾਰਾਂ ਕੋਈ ਲਿਆ ਕੇ ਦਿਖਾਵੇ। ਕਿਉਂ ਰਾਤ ਨੂੰ ਸੈੱਲ ਪੈਣੀ ਆ, ਜੇ ਸਤਾਰਾਂ ਚੋਂ ਮੋਇਸਚਰ ਜ਼ਿਆਦਾ ਜਾਂਦਾ। ਨੰਬਰ ਦੋ, ਪਿਛਲੀ ਵਾਰੀ ਸੈਲਿੰਗ ਅਪ੍ਰੈਲ 'ਚ ਵੀ ਚੱਲਦੀ ਰਹੀ ਆ, ਮਈ 'ਚ ਵੀ ਚੱਲਦੀ ਰਹੀ ਆ। ਉਦੋਂ ਤੁਸੀਂ ਨਾ ਕਦੇ ਇਹਨਾਂ ਦੇ ਯੂਨਿਟਾਂ ਦੀ ਪੜਤਾਲ ਕਰ ਲਿਓ, ਗੇੜਾ ਲਾ ਲਿਓ। ਜਦੋਂ ਇੰਨੀ ਜੀਰੀ ਸੁੱਕ ਜਾਂਦੀ ਆ ਤਾਂ ਇਹਨਾਂ ਦਾ ਜਿਵੇਂ ਆਪਾਂ ਪੱਖਾ ਪੱਖੇ ਵਾਲਾ ਕਹਿੰਦਾ ਪਾਣੀ ਸਿੱਟਣ ਵਾਲਾ ਲਾਉਣੇ ਹੁੰਦੇ ਆ, ਇਹਨਾਂ ਦਾ ਸਪਰੇਅ, ਪਾਣੀ ਦਾ ਸਪਰੇਅ ਲਾਈ ਹੁੰਦੀ ਆ ਉਦੋਂ ਚੌਲ ਕੱਢਣ ਲਈ। ਚੌਲ ਜਿਹੜਾ ਉੱਨੀ ਦਾ ਘੱਟੋ ਘੱਟ ਉੱਨੀ ਮੋਇਸਚਰ ਤੋਂ ਵਧੀਆ ਚੌਲ ਨਹੀਂ ਨਿਕਲਦਾ।
ਹੁਣ ਅਸੀਂ ਮੈਂ ਤੁਹਾਡੇ ਇੱਕ ਹੋਰ ਗੱਲ ਨੋਟਿਸ ਨੋਟਿਸ ਦੇ ਵਿੱਚ ਲਿਆ ਦਿਆਂ। ਅਸੀਂ ਮੰਡੀਆਂ ਦੇ ਵਿੱਚ ਲਗਭਗ ਗਏ ਹਾਂ, ਹੁਣ ਵੀ ਜਾ ਰਹੇ ਹਾਂ। ਇੱਕ ਮਸਲਾ ਹੋ ਸਕਦਾ ਤੁਹਾਡੇ ਧਿਆਨ 'ਚ ਆਇਆ ਹੋਵੇ ਵੀ ਸੌ ਗੱਟਿਆਂ ਪਿੱਛੇ ਪੰਜ ਪੰਜ ਛੇ ਛੇ ਗੱਟੇ ਕਾਟ ਕੱਟੀ ਜਾ ਰਹੀ ਆ, ਸ਼ਾਇਦ ਤੁਹਾਡੇ ਵੀ ਆਇਆ ਹੋਵੇ। ਉਹਦੇ ਲਈ ਸਰਕਾਰ ਦੇ ਇਹ ਗੱਲ ਨੋਟਿਸ ਦੇ ਵਿੱਚ ਆਈ ਆ? ਸਰਕਾਰ ਜਿਹੜੀ ਇਹ ਲੁੱਟ ਹੋ ਰਹੀ ਹੈ ਕਿਸਾਨਾਂ ਦੀ, ਇਹਦੇ ਬਾਰੇ ਕੁਝ ਕਰ ਰਹੀ ਹੈ ਜਾਂ ਤੁਸੀਂ ਜਥੇਬੰਦੀ ਤੌਰ ਤੇ ਕੁਝ ਕਰ ਰਹੇ ਹੋ?
ਮੈਂ ਮੈਂ ਆਪਣੇ ਤੌਰ ਤੇ ਮੰਡੀਆਂ ਦਾ ਲਾਇਆ। ਮੈਂ ਆਹ ਤੁਹਾਡੇ ਕੋਲ ਗੁਆਂਢ ਜੋਧਪੁਰ ਮੰਡੀ ਆ, ਇਹਨੂੰ ਵੀ ਚਲਾਇਆ ਸੀ ਮੈਂ ਜੋਧਪੁਰ ਦੇ ਬੰਦਿਆਂ ਨੂੰ ਨਾਲ ਲੈ ਕੇ। ਮੈਂ ਕਿਹਾ ਵੀ ਤੁਸੀਂ ਇਹ ਇਸ ਤਰ੍ਹਾਂ, ਉੱਥੇ ਵੀ ਤੁਹਾਡਾ ਹੀ ਭਾਈਚਾਰਾ ਗਿਆ, ਉਹਨਾਂ ਨਾਲ ਵੀ ਦੱਸੋ ਭਾਈ ਜਿਹਨੂੰ ਦਿੱਕਤ ਆ, ਹੁਣ ਉਹ ਕੀ ਬੋਲੇ? ਉਹਨਾਂ ਨੂੰ ਜਦੋਂ ਚਲੋ ਮੀਡੀਆ ਵਾਲਾ ਗੇੜਾ ਦੇ ਕੇ ਮੁੜ ਗਏ, ਉਹਨਾਂ ਨੂੰ ਮੈਂ ਕਿਹਾ ਭਾਈ ਤੁਹਾਨੂੰ ਕੀ ਆ? ਕਹਿੰਦੇ ਜੀ ਰਫਤਾਰ ਘੱਟ ਆ। ਮੈਂ ਕਿਹਾ ਠੀਕ ਆ, ਤੁਸੀਂ ਮੈਂ ਕਿਹਾ ਐਸਡੀਐਮ ਸਾਹਿਬ ਨੂੰ ਮਿਲੋ। ਉਹ ਚੁੱਪ। ਆਖਰ ਨੂੰ ਮੈਂ ਉੱਥੇ ਰੋਕ ਕੇ ਆਪਦਾ ਸਾਧਨ ਉਹਨਾਂ ਨੂੰ ਮੈਂ ਕਿਹਾ ਚੰਗਾ ਐਂ ਕਰੋ, ਮੇਰੇ ਨਾਲ ਚੱਲੋ, ਐਸਡੀਐਮ ਨੂੰ ਮੈਂ ਮਿਲਦਾ। ਇੱਕ ਵਾਰੀ ਨਹੀਂ ਕੰਮ ਹੋਇਆ ਤਾਂ ਦੂਜੀ ਵਾਰ ਫੇਰ ਮਿਲੋ, ਐਸਡੀਐਮ ਨੂੰ ਮਜਬੂਰ ਕਰ ਦਿਓ। ਉਹ ਬੰਦੇ ਜਦੋਂ ਨਾ, ਮੈਂ ਕਿਹਾ ਮੈਂ ਬਰਨਾਲੇ ਨੂੰ ਚੱਲਿਆ, ਤੁਸੀਂ ਆ ਜਾਓ। ਉਹ ਫੇਰ ਜੱਕਾਂ ਤੱਕਾਂ 'ਚ, ਮੈਂ ਕਿਹਾ ਮੈਂ ਆਪਦੇ ਕੰਮ ਫੇਰ ਹੀ ਕਰੂੰ, ਤੁਹਾਡੀ ਮੰਡੀ ਚਲਾਉਣਾ, ਪਹਿਲਾਂ ਮੇਰੇ ਨਾਲ ਹੀ ਚੱਲੋ। ਮੇਰੇ ਨਾਲ ਆਏ, ਜਦੋਂ ਕਿ ਉਦਣ ਦੀ ਛੁੱਟੀ ਸੀ, ਮੈਨੂੰ ਵੀ ਪਤਾ ਸੀ ਵੀ ਛੁੱਟੀ ਆ, ਪਰ ਕਿਉਂਕਿ ਡੀਸੀ ਵੱਲੋਂ ਡਿਊਟੀ ਲਾਈ ਹੁੰਦੀ ਆ ਮੰਡੀਆਂ ਪ੍ਰੋਕਿਉਰਮੈਂਟ ਵਾਸਤੇ। ਜਦੋਂ ਮੰਡੀਆਂ ਦੀ ਡਿਊਟੀ ਲੱਗੀ, ਮੈਂ ਉਹ ਐਸਡੀਐਮ ਦਫ਼ਤਰ 'ਚ ਗਿਆ, ਉਹਨਾਂ ਦੇ ਜਿਹੜੇ ਬਾਬੂ ਬੈਠੇ ਸੀ ਉਹਨਾਂ ਨੂੰ ਮੈਂ ਕਿਹਾ ਜੀ ਐਸਡੀਐਮ ਸਾਹਿਬ ਦਾ ਨੰਬਰ ਦਿਓ। ਉਹਨਾਂ ਨੇ ਕਹਿੰਦੇ ਜੀ ਹਾਂਜੀ ਦੱਸੋ। ਮੈਂ ਕਿਹਾ ਦੱਸਣਾ ਕੀ ਆ, ਮੰਡੀ ਬੰਦ ਪਈ ਆ, ਤੇ ਨੰਬਰ ਦਿਓ ਜਾਂ ਮੈਨੂੰ ਡਿਊਟੀ ਵਾਲਾ ਬੰਦਾ ਦਿਓ। ਉਹਨਾਂ ਨੂੰ ਮਜਬੂਰ ਹੋ ਕੇ ਉਹਦੀ ਤਹਿਸੀਲਦਾਰ ਦਾ ਨੰਬਰ ਦੇਣਾ ਪਿਆ ਔਰ ਤਹਿਸੀਲਦਾਰ ਨਾਲ ਉਹਨਾਂ ਨੇ ਗੱਲ ਕਰੀ। ਉਦੋਂ ਮੈਂ ਮੈਂ ਫੇਰ ਕਰੀ ਗੱਲ।
ਨਹੀਂ, ਜਿਹੜੀ ਗੱਟਿਆਂ ਦੀ ਕਾਟ ਕੱਟੀ ਜਾਂਦੀ ਆ
ਗੱਟਿਆਂ ਦੀ ਕਾਟ ਵਾਲੀ ਤੇ ਮੈਂ ਲਿਆਉਣਾ, ਜਿੰਨੀ ਜਿੱਥੇ ਮੇਰੇ ਨੋਟਿਸ 'ਚ ਆਏ ਆ, ਮੈਂ ਕਾਟ ਨਹੀਂ ਕੱਟਣ ਦਿੱਤੀ। ਮੈਂ ਆੜ੍ਹਤੀਏ ਨੂੰ ਵੀ ਮਜਬੂਰ ਕਰਤਾ, ਸੈਲਰ ਵਾਲੇ ਨੂੰ ਵੀ ਮਜਬੂਰ ਕਰਤਾ। ਔਰ ਪਿਛਲੇ ਸਾਲ ਦਾ ਮੈਂ ਆ ਇਸ ਜ਼ਿਲ੍ਹੇ ਤੋਂ ਬਾਹਰ ਮੰਡੀਆਂ ਦਾ ਵੀ ਕਰਾ ਕੇ ਆਇਆ। ਗੱਟੇ ਦੀ ਕਾਟ ਕੱਟਣ ਦਾ ਕਾਰਨ ਜਦੋਂ ਅਸੀਂ ਲਮਕਾਉਂਦੇ ਆ, ਇਹ ਆੜ੍ਹਤੀਏ ਜਾਂ ਸੈਲਰ ਵਾਲੇ ਲਮਕਾਉਂਦੇ ਆ ਖਰੀਦ ਕੇ ਨਾ ਸੈੱਲ, ਸਾਨੂੰ ਕੀ ਆ, ਸਾਨੂੰ ਦੱਸਣਗੇ ਤੁਹਾਡੀ ਸੈੱਲ ਵੀਹ ਆ ਗਈ ਜੀ, ਇੱਕੀ ਆ ਗਈ ਜੀ, ਵੀਹ ਆ ਗਈ ਤਿੰਨ ਕਿੱਲੋ ਦੇ ਦਿਓ, ਹੈਂ ਇੱਕੀ ਆ ਗਈ ਚਾਰ ਕਿੱਲੋ ਦੇ ਦਿਓ। ਪਰ ਉੱਥੇ ਗਟਸ ਚਾਹੀਦਾ ਗਾ ਵੀ ਅਸੀਂ ਐਂ ਕਰੋ, ਆਹ ਤੁਹਾਡੇ ਕੋਲੇ ਜੀਰੀ ਪਈ ਆ, ਤੁਹਾਡੇ ਕੋਲੇ ਜੀਰੀ ਪਈ ਆ, ਇਹਨੂੰ ਸੁਕਾ ਲਓ, ਹੁਣ ਨਹੀਂ ਖੰਡਿਆਉਂਦੇ ਉਹ। ਔਰ ਉਹ ਇਹ ਸਰਕਾਰਾਂ ਜਿਹੜੀਆਂ ਨੇ, ਸੈਂਟਰ ਦੀ ਸਰਕਾਰ ਨੇ ਲੇਬਰ ਖਤਮ ਕਰਨੀ ਆ ਔਰ ਨੀਤੀਆਂ ਜਿਹੜੀਆਂ, ਜੇ ਸਾਡੀ ਲੇਬਰ ਕਿੱਧਰ ਜਾਊਗੀ? ਸਾਡੇ ਕੋਲ ਹੋਰ ਕੋਈ ਕੰਮ ਹੈ? ਕੋਈ ਸਰਕਾਰਾਂ ਕੰਮ ਤਾਂ ਦੇ ਨਹੀਂ ਰਹੀਆਂ ਔਰ ਕੋਈ ਕਾਰਖਾਨਾ ਨਹੀਂ। ਅਸੀਂ ਜੇ ਇਹ ਕਹਿੰਦੇ ਆ ਜੇ ਹਿਮਾਚਲ ਪੈਟਰਨ ਤੇ ਸਾਨੂੰ ਟੈਕਸ ਦੀ ਛੋਟ ਦੇ ਦਿਓ, ਸਾਡੇ ਸਨਅਤਾਂ ਲੱਗ ਜਾਣਗੀਆਂ। ਪਰ ਨਾ, ਹਿਮਾਚਲ ਨੂੰ ਅਭੀ ਵੀ ਹਜੇ ਵੀ ਦੇਈ ਜਾਂਦੇ ਆ, ਪਹਿਲਾਂ ਦਸ ਸਾਲ ਸੀ।
ਚਲੋ ਇਹਨਾਂ ਵਿਸ਼ਿਆਂ ਤੇ ਕਦੇ ਫੇਰ ਗੱਲ ਕਰਾਂਗੇ, ਕਿਉਂਕਿ ਅੱਜ ਚੋਣਾਂ ਦਾ ਦਿਨ ਆ। ਤਾਂ ਆਮ ਆਦਮੀ ਪਾਰਟੀ ਦੇ ਹਮਾਇਤੀ ਇੱਥੇ ਬੈਠੇ ਨੇ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ। ਸਭ ਨੇ ਅੱਜ ਦਾ ਦਿਨ ਜਿਹੜਾ ਹੈਗਾਗਾ ਬੜਾ ਕਹਿੰਦੇ ਹੁੰਦੇ ਆ ਵੀ ਵੇਟਿੰਗ ਤੋਂ ਬਾਅਦ ਆਇਆ, ਬੜੇ ਦਿਨਾਂ ਦੇ ਇੰਤਜ਼ਾਰ ਤੋਂ ਬਾਅਦ ਆਇਆ ਹੈਗਾ। ਸਭ ਨੇ ਆਪਦੇ ਉਮੀਦਵਾਰਾਂ ਦੇ ਹੱਕਾਂ ਦੇ ਵਿੱਚ ਚੋਣ ਪ੍ਰਚਾਰ ਕਰਨਾ, ਵੱਧ ਤੋਂ ਵੱਧ ਵੋਟਰਾਂ ਨੂੰ ਲੈ ਕੇ ਆਉਣਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਰਨਾਲੇ ਤੋਂ, ਜਿੱਥੇ ਅੱਜ ਜਿਮਨੀ ਚੋਣਾਂ ਹੋ ਰਹੀਆਂ ਨੇ। ਬਰਨਾਲੇ ਦੇ ਵਿੱਚ ਪੂਰੇ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ। ਇਸੇ ਤਰ੍ਹਾਂ ਹੀ ਜੁੜੇ ਰਹੋ, ਬਾਕੀ ਪਿੰਡਾਂ ਦੇ ਵਿੱਚੋਂ ਵੀ ਆਪਾਂ ਜਾ ਕੇ ਤੁਹਾਨੂੰ ਉੱਥੋਂ ਦੀ ਗਰਾਊਂਡ ਰਿਪੋਰਟ ਦਿਖਾਵਾਂਗੇ। ਤੁਸੀਂ ਜੁੜੇ ਹੋਏ ਹੋ ਔਨ ਪੁਆਇੰਟ ਦੇ ਨਾਲ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।